ਅੰਮ੍ਰਿਤਸਰ ਦੇ ਵਿੱਚ ਕਰੋਨਾ ਵੈਕਸੀਨੇਸ਼ਨ ਦਾ ਸੈਕੰਡ ਫੇਜ਼ ਸ਼ੁਰੂ ਹੋ ਗਿਆ ਹੈ। ਅੰਮ੍ਰਿਤਸਰ ਦੀ ਅਸੀਂ ਸੀਐਚਸੀ ਜਿਹੜੀ ਡਿਸਪੈਂਸਰੀ ਹੈ, ਉਸ ਦੇ ਵਿੱਚ ਖੜੇ ਹਾਂ, ਰਣਜੀਤ ਐਵਨਿਊ। ਸਿਵਲ ਸਰਜਨ ਸਾਹਿਬ ਖੁਦ ਇੱਥੇ ਪਹੁੰਚੇ ਨੇ। ਸਿਵਲ ਸਰਜਨ ਸਾਹਿਬ ਦੇ ਨਾਲ ਗੱਲ ਕਰਦੇ ਹਾਂ, ਡਾਕਟਰ ਚਰਨਜੀਤ ਜੀ। ਤਾਂ ਡਾਕਟਰ ਸਾਹਿਬ, ਅੱਜ ਜਿਹੜਾ ਵੈਕਸੀਨੇਸ਼ਨ ਪ੍ਰੋਗਰਾਮ ਸ਼ੁਰੂ ਹੋ ਰਿਹਾ, ਇਸ ਬਾਰੇ ਸਭ ਤੋਂ ਪਹਿਲਾਂ ਤੁਸੀਂ ਅ, ਕੀ ਕਹਿਣਾ ਚਾਹੁੰਦੇ?
ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਪੰਤਾਲੀ ਸਾਲ ਤੋਂ ਉਨਾਹਠ ਸਾਲ ਦੇ ਜਿਹੜੇ ਵੀ ਵਿਅਕਤੀ ਹੈਗੇ ਆ, ਜਿਨ੍ਹਾਂ ਨੂੰ ਕੋਈ ਬਿਮਾਰੀ ਜਿਸ ਤਰ੍ਹਾਂ ਕਿ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ ਜਾਂ ਕੈਂਸਰ ਹੈ ਜਾਂ ਹੋਰ ਉੱਨੀ ਬਿਮਾਰੀਆਂ ਵਿੱਚ ਪੀੜਤ ਨੇ, ਉਹਨਾਂ ਨੂੰ ਵੈਕਸੀਨੇਸ਼ਨ ਲਗਾਈ ਜਾਏਗੀ, ਬਸ਼ਰਤੇ ਕਿ ਉਹ ਆਪਦਾ ਮੈਡੀਕਲ ਸਰਟੀਫਿਕੇਟ ਰਜਿਸਟਰਡ ਡਾਕਟਰ ਤੋਂ ਨਾਲ ਲੈ ਕੇ ਆਉਣਗੇ ਤੇ ਆਪਦੀ ਕੋਈ ਵੀ ਆਈਡੀ, ਜਿਸ ਤਰ੍ਹਾਂ ਕੋਈ ਪਾਸਪੋਰਟ ਹੈ, ਡਰਾਈਵਿੰਗ ਲਾਇਸੈਂਸ, ਆਧਾਰ ਕਾਰਡ ਨਾਲ ਲੈ ਕੇ ਆਉਣ। ਤੇ ਸਾਡੇ ਪੰਦਰਾਂ ਸਰਕਾਰੀ ਸੈਂਟਰਾਂ ਤੇ ਲੱਗ ਰਹੀ ਹੈ ਤੇ ਉੱਥੇ ਫ੍ਰੀ ਆਫ ਕਾਸਟ ਲਗਾਈ ਜਾਊਗੀ। ਤੇ ਨਾਲ ਨਾਲ ਅਸੀਂ ਪ੍ਰਾਈਵੇਟ ਹਸਪੀਟਲ ਨੂੰ ਵੀ ਜਿਹੜੇ ਐਮਪੈਨਲਡ ਆ, ਉਹਨਾਂ ਨੂੰ ਵੀ ਆਥੋਰਾਈਜ਼ ਕੀਤਾ ਤੇ ਉੱਥੇ ਵੀ ਜਿਹੜੀ ਸ਼ੁਰੂ ਹੋ ਜਾਏਗੀ ਇਹ।
ਸਰ, ਇਹਦਾ ਅ, ਲਗਵਾਉਣ ਦਾ ਪ੍ਰੋਸੀਜਰ ਕੀ, ਰਜਿਸਟਰਡ ਕਿਵੇਂ ਕਰਨਾ ਹੋਏਗਾ ਆਪਣੇ ਆਪ ਨੂੰ?
ਇਹ ਰਜਿਸਟਰ ਜਿਹੜਾ ਹੈਗਾ, ਜਿਹੜੀ ਕੋਵਿਨ ਪਹਿਲਾਂ ਐਪ ਸੀ, ਹੁਣ ਕੋਵਿਨ ਪੋਰਟਲ ਹੈਗਾ ਤੇ ਨਾਲ ਜਿਹੜੀ ਜਿਹੜੀ ਸਾਡੀ ਆਰੋਗਿਆ ਸੇਤੂ ਐਪ ਹੈਗੀ, ਐਪ ਦਾ ਲਿੰਕ ਕੋਵਿਨ ਪੋਰਟਲ ਨਾਲ ਹੈਗਾ ਤੇ ਇੱਕ ਬੜਾ ਸੌਖਾ ਹੈਗਾ, ਉਹ ਆਪਦੀ ਕੋਈ ਵੀ ਆਈਡੀ ਦਿਖਾ ਕੇ ਉਹਦੇ ਵਿੱਚ ਉਹ ਰਜਿਸਟਰ ਕਰ ਸਕਦੇ। ਉਹਨਾਂ ਨੂੰ ਉੱਥੇ ਜਿਹੜੀਆਂ ਸਾਡੀਆਂ ਸਾਈਟਸ ਨੇ ਉਹ ਡਿਸਪਲੇ ਹੁੰਦੀਆਂ, ਕਿਹੜੀ ਕਿਹੜੀ ਸਾਈਟ ਤੇ ਉਹ ਲਵਾ ਸਕਦੇ, ਉਹ ਆਪਦਾ ਟਾਈਮ ਉੱਥੇ ਫਿਕਸ ਕਰ ਸਕਦੇ ਕਿ ਮੈਂ ਕਿਹੜੇ ਦਿਨ ਜਾਣਾ, ਕਿਹੜੇ ਟਾਈਮ ਜਾਣਾ, ਤੇ ਉਹ ਆਟੋਮੈਟਿਕਲੀ ਉਹਨਾਂ ਜਿਸ ਤਰ੍ਹਾਂ ਅਸੀਂ ਰਿਜ਼ਰਵੇਸ਼ਨ ਕਰਦੇ ਹਾਂ ਰੇਲ ਦੀ ਟਿਕਟਸ ਦੀ, ਸੇਮ ਉਹਨੂੰ ਸਲੋਟ ਦੇਖਣਗੇ, they can get them reserve for that day.
Sir, ਪਹਿਲੇ ਜਿਹੜਾ ਫੇਜ਼ ਸੀਗਾ ਉਹਦਾ ਰਿਸਪੌਂਸ ਕਿਵੇਂ ਰਿਹਾ? ਤੁਸੀਂ ਅ, ਬ- ਬੜੀ ਤਿਆਰੀ ਨਾਲ ਸ਼ੁਰੂ ਕੀਤਾ ਸੀਗਾ, ਉਹਦਾ ਰਿਸਪੌਂਸ ਪਹਿਲੇ ਫੇਜ਼?
ਨਹੀਂ ਨਹੀਂ ਉਹਦਾ ਰਿਸਪਾਂਸ ਵੀ ਬੜਾ ਅੱਛਾ ਰਿਹਾ, ਪਰ ਫਿਰ ਵੀ ਸਾਡੇ ਪੰਤਾਲੀ ਪਰਸੈਂਟ ਜਿਹੜੇ ਵਰਕਰਸ ਨੇ, ਹੈਲਥ ਕੇਅਰ ਵਰਕਰ ਨੇ ਲਗਵਾਈ ਆ ਤੇ ਪੰਜਾਬ ਚੋਂ ਅੰਮ੍ਰਿਤਸਰ ਜਿਹੜਾ ਉਹ ਓਵਰਆਲ ਜਿਹੜੀ ਕਵਰੇਜ ਰਹੀ ਆ ਉਹ ਤੇਰਾਂ ਪਰਸੈਂਟ ਕੀਤੀ, ਤੇਰਾਂ ਪਰਸੈਂਟ ਜੇ ਅਸੀਂ ਨੰਬਰ 'ਚ ਕਰੀਏ ਤੇ we were second in the state. Amritsar ਵਿੱਚ, ਮੈਂ ਜੇ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰਾਂ ਤੇ ਪੰਜਾਬ ਵਿੱਚ ਉਹ ਸੈਕੰਡ ਰਿਹਾ ਤੇ ਰਿਸਪਾਂਸ ਬਹੁਤ ਵਧੀਆ ਰਿਹਾ।
ਜੀ ਸਰ, ਜਿਨ੍ਹਾਂ ਨੇ ਨਹੀਂ ਲਗਵਾ ਪਾਏ ਉਹਨਾਂ ਦੇ ਕੀ ਰੀਜ਼ਨ ਦੱਸੇ ਉਹਨਾਂ ਨੇ?
ਨਹੀਂ ਨਹੀਂ ਉਹ ਰੀਜ਼ਨ ਕਿਸੇ ਨੂੰ ਕੰਟਰਾ ਇੰਡੀਕੇਸ਼ਨ ਸੀਗੇ, ਕਿਸੇ ਨੂੰ ਅਲਰਜੀ ਸੀ, ਕਿਸੇ ਨੂੰ ਕੋਈ problem C, but now they have opportunity, they can get them vaccinated.
ਤੇ ਸਰ, ਜਿਹੜਾ ਸੈਕੰਡ ਫੇਜ਼ ਹੈ, ਇਸ ਦਾ ਵੀ ਤੁਹਾਡੇ ਕੋਲ ਸਰਵੇ ਕੀਤਾ ਹੋਏਗਾ, ਕਿੰਨੇ ਇਸ ਦੇ ਵਿੱਚ ਹੋਣਗੇ ਜਿਹੜੇ ਅ, ਲੋਕ ਹੋਣਗੇ ਸੈਕੰਡ ਫੇਜ਼ ਦੇ ਵਿੱਚ?
ਨਹੀਂ, ਉਹ ਐਲੀਜੀਬਿਲਟੀ ਜਿਹੜੀ ਹੈਗੀ ਆ ਉਹ ਆਲਰੇਡੀ ਗਵਰਨਮੈਂਟ ਲੈਵਲ ਤੇ ਡਾਟਾ ਜਿਹੜਾ ਸਾਰਾ ਸ਼ੇਅਰ ਹੋ ਚੁੱਕਾ, ਪਰ ਅਸੀਂ ਡਿਪੈਂਡਿੰਗ ਅਪੌਨ ਦੀ ਜਿਹਨੇ ਜਿਹਨੇ ਸਾਨੂੰ ਆਉਣਗੇ, we will get them covered.
Vaccination sir ਤੁਹਾਡੇ ਕੋਲ ਪੂਰੀ ਹੈ, ਜਿੰਨੇ ਮਰਜ਼ੀ ਲੋਕ ਆ ਜਾਣ?
ਹਾਂ, we have sufficient stock of vaccination, ਉਹਦੀ ਕੋਈ ਪ੍ਰੋਬਲਮ ਨਹੀਂ ਹੈ।
ਇੱਕ ਦਿਨ ਦੇ ਵਿੱਚ ਕਿੰਨੇ ਲੋਕ ਲਗਾ ਸਕਦੇ ਨੇ ਸਰ ਇਹ?
ਨਹੀਂ, ਅਸੀਂ ਫਿਲਹਾਲ ਤਾਂ ਜਿਹੜੀ ਹੈਗਾ ਇਨੀਸ਼ੀਅਲ ਫੇਜ਼ 'ਚ ਅਸੀਂ ਸੌ ਸੌ ਡੋਜ਼ਸ ਜਿਹੜੀਆਂ ਇਸ਼ੂ ਕਰ ਰਹੇ ਹਾਂ, ਪਰ ਸੈਂਟਰ ਕਰ ਰਹੇ ਹਾਂ, ਪਰ ਉਹ ਡੋਜ਼ਸ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ। We have reserve stock also, depending upon the people response, we will supply the vaccine to the centers.
Sir, Covid the situation ਕੀ ਲੱਗਦੀ ਹੈ, ਕੀ ਲੱਗਦੀ ਤੁਹਾਡੇ ਹੱਥਾਂ ਦੇ ਵਿੱਚੋਂ ਸਾਰਾ ਨਿਕਲਦਾ, ਤੁਸੀਂ ਰੋਜ਼ ਤਿਆਰੀ ਕਰਦੇ, ਮਾਈਕਰੋ ਕੰਟੇਨਮੈਂਟ ਜ਼ੋਨ ਵੀ ਪਿੱਛੇ ਬਣਾਉਣੇ ਪਏ ਸੀਗੇ, ਤਾਂ ਇਸ ਵਕਤ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਨਾਲ?
ਨਹੀਂ, ਸ਼ਹਿਰ ਵਾਸੀਆਂ ਨੂੰ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ ਵੱਲੋਂ ਅਪੀਲ ਸੀ ਕਿ ਮਾਸਕ ਲਗਾਉਣਾ, ਸੈਨੀਟਾਈਜੇਸ਼ਨ ਕਰਨੀ ਤੇ ਸੋਸ਼ਲ ਡਿਸਟੈਂਸਿੰਗ, ਇਹ ਇੱਕ ਬੇਸਿਕ ਜਿਹੜੀ ਚੀਜ਼ਾਂ ਹੈਗੀਆਂ ਜਿਹਦੇ ਨਾਲ ਕਰੋਨਾ ਤੇ ਕੰਟਰੋਲ ਪਾਇਆ ਜਾ ਸਕਦਾ ਤੇ ਪਹਿਲਾਂ ਵੀ ਅਸੀਂ ਪਾਇਆ ਸੀ।
ਤੇ ਹੁਣ ਵੀ ਇਹੋ ਜਿਹੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ ਤੇ ਬੇਸ਼ੱਕ ਮਾਈਕਰੋ ਕੰਟੇਨਮੈਂਟ ਜ਼ੋਨ ਹੈ, ਕਿਉਂਕਿ ਇੱਕ ਫੈਮਿਲੀ ਜਿਹੜੀ ਸੀਗੀ ਉਹ ਪੋਜ਼ਿਟਿਵ ਆਈ ਸੀ, ਨੰਬਰ ਜ਼ਿਆਦਾ ਉਹਨਾਂ ਦੇ ਫੰਕਸ਼ਨ ਸੀਗਾ, ਜਿਹਦੇ ਕਰਕੇ ਮਾਈਕਰੋ ਕੰਟੇਨਮੈਂਟ ਸਾਨੂੰ ਜ਼ੋਨ ਬਣਾਉਣੇ ਪਏ ਸੀਗੇ। ਪਰ ਉੱਥੇ ਜਿਹੜੀ ਹੈ ਸਿਚੁਏਸ਼ਨ ਅੰਡਰ ਕੰਟਰੋਲ ਆ, ਸਾਡੇ ਨੰਬਰ ਆਫ ਕੇਸਿਸ ਕੰਪੈਰੀਟਿਵਲੀ ਹੁਣ ਘਟੇ ਨੇ।
ਫਿਰ ਘਟੇ ਨੇ ਬਿਲਕੁਲ।
ਹਾਂ, ਫਿਰ ਘਟੇ ਨੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਾਂ ਦੇ ਸਹਿਯੋਗ ਨਾਲ ਕਰੋਨਾ ਦੀ ਜਿਵੇਂ ਪਹਿਲਾਂ ਅਸੀਂ ਕਾਬੂ ਪਾਇਆ ਸੀ, ਉਹ ਕਾਬੂ ਪਾਇਆ ਜਾਏਗਾ।
ਇੱਕ ਵਾਰੀ ਸਰ ਵਿੱਚੋਂ ਲੋਕਾਂ ਨੇ ਅਵੇਅਰਨੈਸ ਲੋਕਾਂ 'ਚ ਤੁਸੀਂ ਵੀ ਮੰਨਦੇ ਘਟ ਗਈ ਸੀਗੀ ਜਾਂ ਅ, ਕੀ ਰੀਜ਼ਨ ਰਿਹਾ ਹੋਵੇਗਾ ਜੇ ਅਚਾਨਕ ਜਿਹੜੇ ਕੇਸ ਵਧੇ ਸਰ?
ਨਹੀਂ, ਉਹ ਚਲੋ ਸਰਕਾਰ ਵੱਲੋਂ ਜਿਹੜੀ ਸੀਗਾ ਕਿ ਲੋਕਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ ਜਿਹੜੇ ਰੈਸਟੋਰੈਂਟ ਖੋਲ੍ਹ ਦਿੱਤੇ ਗਏ ਸੀ, ਮੈਰਿਜ ਪੈਲੇਸਿਸ ਖੋਲ੍ਹ ਦਿੱਤੇ ਗਏ ਸੀ ਤੇ ਲੋਕਾਂ ਨੂੰ ਅਲਾਉ ਕਰ ਦਿੱਤਾ ਗਿਆ ਫ੍ਰੀ ਮੂਵਮੈਂਟ ਲਈ ਕਿ ਲੋਕ ਆਪਦੀਆਂ ਸਹੂਲਤਾਂ ਨੂੰ ਮਾਣ ਸਕਣ, ਆਪਦੇ ਫੰਕਸ਼ਨ ਜਿਹੜੇ ਕਰ ਸਕਣ। ਪਰ ਉਹ ਨਾਲ ਨਾਲ ਸਰਕਾਰ ਦੀ ਇਹ ਵੀ ਹਦਾਇਤ ਸੀ, ਜੇ ਅਸੀਂ ਇਹ ਸੈਂਟਰ ਖੋਲ੍ਹੇ ਨੇ ਤਾਂ ਉੱਥੇ ਸੋਸ਼ਲ ਡਿਸਟੈਂਸਿੰਗ, ਮਾਸਕ ਵਗੈਰਾ ਲਾਉਣ। ਪਰ ਮੇਰੇ ਲੱਗਦਾ ਉਹ ਕਿਤੇ ਨਾ ਕਿਤੇ ਫੰਕਸ਼ਨ ਵਿੱਚ ਇਹ ਚੀਜ਼ਾਂ ਦੀ ਜਿਹੜੀ ਅਣਦੇਖੀ ਹੋਈ ਆ, ਜਿਹਦੇ ਕਰਕੇ ਪ੍ਰੋਬਲਮ ਹੋਈ ਆ। ਪਰ ਜੇ ਲੋਕ ਇਹਨੂੰ ਫੋਲੋ ਕਰਨਗੇ ਤੇ ਕੋਈ ਪੂਰੀ ਅਸੀਂ ਇਹਦੇ ਕਾਬੂ ਤੇ ਕਰੋਨਾ ਤੇ ਕਾਬੂ ਪਾ ਲਾਂਗੇ।
ਸਰ, ਮੇਰਾ ਆਖਰੀ ਸਵਾਲ, ਸਰਹੱਦੀ ਏਰੀਆ ਦੇ ਵਿੱਚ ਜਿੱਥੇ ਅਪਰੋਚੇਬਿਲਟੀ ਬੜੀ ਟਫ ਹੈ, ਤਾਂ ਉੱਥੇ ਅ, ਤੁਹਾਡੇ ਮਹਿਕਮੇ ਵੱਲੋਂ ਕਿਵੇਂ ਅਪਰੋਚ ਕੀਤੀ ਜਾ ਰਹੀ ਹੈ ਜਿੱਥੇ ਉੱਥੇ ਵੀ ਲੋਕ ਈਜ਼ੀ ਲਗਵਾਉਣ?
ਨਹੀਂ, ਬਿਲਕੁਲ, ਅਸੀਂ ਸਾਡੇ ਜਿਹੜੇ ਡਿਸਟ੍ਰਿਕਟ ਵਿੱਚ ਮੈਂ ਜਿਵੇਂ ਕਹਾਂ ਰਮਦਾਸ ਵੀ ਸੈਂਟਰ ਹੈਗਾ, ਲੋਪੋਕੇ ਵੀ ਸੈਂਟਰ ਹੈਗਾ, ਠੀਕ ਹੈ, ਵੇਰਕੇ ਵੀ ਹੈਗਾ। ਈਵਨ ਅਸੀਂ ਜਿਹੜੇ ਸੌ ਐਮਪੈਨਲਡ ਹਸਪੀਟਲ ਹੈਗੇ ਆ ਅੰਦਰ ਦਾ ਸਰਬੱਤ ਸਿਹਤ ਬੀਮਾ ਯੋਜਨਾ, ਅਸੀਂ ਸੌ ਦੇ ਸੌ ਹਸਪਤਾਲਾਂ ਨੂੰ ਆਈਡੀ ਜਾਰੀ ਕਰ ਰਹੇ ਹਾਂ ਤੇ ਉਹ ਭਾਵੇਂ ਉਹ ਚੁਗਾਵੇਂ ਆ, ਲੋਪੋਕੇ ਆ, I think Har hospital Har nook and corner 'ਚ ਹੈਗਾ ਤੇ ਲੋਕਾਂ ਨੂੰ ਕੋਈ ਦਿੱਕਤ ਪੇਸ਼ ਨਹੀਂ ਆਏਗੀ।
ਧੰਨਵਾਦ ਜੀ। ਤਾਂ ਇਹ ਇੱਕ ਵੱਡੀ ਜਾਣਕਾਰੀ ਜਿਹੜੀ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਚਰਨਜੀਤ ਸਿੰਘ ਨੇ ਦਿੱਤੀ ਹੈ। ਤਾਂ ਇਸ ਪਾਸੇ ਕੋਵਿਡ ਦੀ ਜਿਹੜੀ ਹੈ ਵੈਕਸੀਨੇਸ਼ਨ ਹੈ ਉਹ ਚੱਲ ਰਹੀ ਹੈ। ਸਰਹੱਦੀ ਖੇਤਰਾਂ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਨਾ ਆਵੇ ਤਾਂ ਜਿਹੜੇ ਸਥਾਨਕ ਜਿਹੜੇ ਹਸਪਤਾਲ ਨੇ ਉਹਨਾਂ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜਾ ਵੈਕਸੀਨੇਸ਼ਨ ਹੈ ਜਿਹੜਾ ਇਸ ਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਲੋਕਾਂ ਨੂੰ ਇਸ ਦੀ ਸਹੂਲਤ ਮਿਲ ਸਕੇ। ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।